ਭਿੱਜ ਗਿਆ, ਭੱਜੇ ਪਏ ਗਰਮੀਆਂ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਬੋਲੋ ਸਤਿ ਸ਼੍ਰੀ ਅਕਾਲ ਆ।
ਸਤਿ ਅਕਾਲ ਜੀ।
ਹਾਂ,
ਆਹ
ਨਿਕਲਦੀ ਪਸੀਨਾ ਨਿਕਲਦਾ, ਗਰਮੀ ਨਿਕਲਦਾ ਹੈ।
हाँ जी, हाँ पानी तो चल रहा है जी,
ਹੋਰ ਅਜਾ ਦੇਖਦਾ ਤੂੰ ਅੱਠ ਵਜੇ ਆ ਜਾਂ
कोई बात नहीं। अब पहले सागरे ना आ गया।
ਤੈਂ ਹੁਣ ਸਾਰੇ ਜੜਾਂ ਇਕੱਠੀਆਂ ਕਰਕੇ ਢੇਰੀਆਂ ਲਾ ਦੇਣੀਆਂ, ਸਾਰੀਆਂ ਇਕੱਠੀਆਂ ਕਰਕੇ ਜੜਾਂ ਜਿੰਨੀਆਂ ਹੈਗੀਆਂ। ਉਹਦੇ ਬਾਅਦ ਸ਼ਾਮ ਨੂੰ ਜਾ ਕੇ ਲਿਆਉਂਗੇ ਫੋਰ ਟਰੈਕਟਰ ਪਰ, ਠੀਕ ਹੈ ਨਾ? ਮੈਂ ਚੱਲਿਆ ਪਾਣੀ ਦੇਖਣ ਉੱਧਰ ਵੀ ਇੱਧਰ ਵੀ। ਸਵੇਰੋਂ ਗਿਆ ਤਾਂ ਜਾਂ ਰਹਿੰਦਾ ਥੋੜਾ ਜਿਹਾ, ਲਾਈਟ ਲੇਟ ਆਈ ਹੈ। ਇਹ ਕਹਿੰਦਾ ਤੜਕੇ ਜਿਹਨੂੰ ਆਈ ਹੈ ਲਾਈਟ, ਇਹ ਆਈ ਹੋਊਗੀ ਦੋ ਤਿੰਨ ਵਜੇ ਆਊਗੀ, ਆਈ ਹੋਊਗੀ ਜੀ, ਆਈ ਹੋਊਗੀ ਦੋ ਤਿੰਨ ਵਜੇ ਆਈ ਹੋਣੀ ਹੈ ਨਾ।
ਪਤਾ ਨਹੀਂ ਹੁਣ ਕਿੰਨੇ ਵਜੇ ਨੇ। ਹੂੰ
चार बजे हम सागर बहुत बहुत सागरे उठा था, चार बजे लाइट कहाँ था।
ਹਾਂ, ਉਹ ਐਂ ਤਾਂ ਯਾਰ ਕੀਲਾ ਭਰ ਵੀ ਦਿੱਤਾ ਉਹਨੇ, ਸਾਢੇ ਚਾਰ ਵਜੇ ਤੇ ਪੰਜ ਵਜੇ ਕੀਲਾ ਭਰਤਾ ਉਹਨੇ ਕਿਤੇ। ਤੈਨੂੰ ਪਤਾ ਹੀ ਟਾਈਮ ਦਾ ਵੀ ਕਿੰਨਾ ਟਾਈਮ ਤਾਂ ਜਿਹੜੀ ਲੇਟ ਆਈ ਹੈ ਇੰਨਾ ਪਤਾ ਨਹੀਂ।
ਤੂੰ ਜੜਾਂ ਚੁਗਣ ਲਾ ਇਹਨੂੰ ਆ ਬਾਈ, ਜੜਾਂ ਨਿਕਲ ਰਹੀਆਂ ਖੇਤ ਚੋਂ ਫੇਰ।
ਜੜਾ ਬਹੁਤ ਨਿਕਲੀਆਂ ਬਈ, ਪਹਿਲਾਂ ਬਹੁਤ ਚੁੱਕ ਲਈਆਂ।
ਉਹ ਢੇਰੀਆਂ ਲਾਈਆਂ ਹੋਈਆਂ ਪਹਿਲਾਂ ਸ਼ੱਕ ਲੈ ਗਏ ਆ, ਉਹਦੇ ਪਈਆਂ ਉੱਧਰ, ਘਰਾਂ ਪਈਆਂ ਉੱਧਰ।
ਆਹ ਤੇ ਗੰਜ ਲੱਗੇ ਵੇ, ਆਹ ਤੇ ਗੰਜ ਲੱਗੇ ਵੇ ਇੰਨੇ ਹੀ ਹੋਰ ਹੋ ਜਾਣੀਆਂ ਨਾ।
इधर पानी ला देता है तो काम खराब हो जाता है।
ਆ ਪਾਣੀ ਮਿੱਟੀ ਲਾਏ ਤੇ ਪਰ ਹੋਰ ਉਹ ਵੱਟ ਪਰ ਮਿੱਟੀ ਲਾ ਦੇ ਹੋਰ ਆ ਉਸ ਪਰ, ਸਮਝਿਆ?
ਕਹੀ ਕਹੀ ਨਾਲ ਲੱਗੂਗੀ।
चूहा काम खराब कर देता है, चूहे ने
ਚੂਹਾ ਸਾਲਾ ਕਿੱਥੇ ਆ ਗਿਆ ਉਰੇ ਰਿਸ਼ਤੇ ਮਾਂ? ਚੂਹੇ ਦਾ ਜਦੇ ਘਰ ਜਾ ਗਿਰ ਜਾਂਦਾ ਥੱਲੇ।
चूहा देखिए उसमें चूहा होगा जरूर, उसको तोड़ेगा चूहा निकल को भागी।
ਹਾਂ, ਉਹ ਚੂਹਾ ਨਹੀਂ, ਉਹ ਕੱਖ ਕਰਕੇ ਆਉਂਦਾ, ਜਾਂ ਕੱਖ ਹੋ ਜਾਂਦਾ ਨਾ, ਉਹ ਕੱਖ ਮਾਰਾ ਪੋਲਾ ਹੋ ਜਾਂਦਾ, ਇਹ ਪੋਲੇ ਕਰਕੇ ਨਿਕਲਿਆ ਉਹਦਾ ਰੇਤਾ ਇਹ ਕਿਹੜੀ ਡਾਕਰ ਹੈ। ਇੱਕ ਮੰਡ ਸਪਰੇ ਵੀ ਹੋਣੀ ਆ ਮੱਟਾਂ ਮਰ।
ਮੈਂ ਤਾਂ ਲੇਜ਼ਰ ਲੈ ਕੇ ਚੱਲਿਆ, ਆਪਣਾ ਕਰੀ ਜਾਓ ਜਿਹੜਾ ਕਰਨਾ ਹੁਣ।
ਮੈਂ ਬੋਲੇ ਲੈ ਕੇ ਜਾਂਦਾ ਉੱਥੇ ਮੰਡ ਨੂੰ।
ਪਹਿਲਾਂ ਆਹ ਜੜਾਂ 'ਚ ਗੱਲ ਹੈ।
ਆ ਜੜਾਂ ਤਾਂ ਚੁੱਕਤੀਆਂ ਨੇ ਦੋ ਘੰਟੇ 'ਚ ਬਸ, ਅੱਧੇ ਤੋਂ ਜ਼ਿਆਦਾ ਤਾਂ ਚੁੱਕਤੀ ਆ ਅਸੀਂ, ਭੈ ਜੱਦੇ ਖੜੇ ਥੋੜ੍ਹਾ ਅਸੀਂ, ਠੀਕ ਨਹੀਂ?
ਹਾਂ,
ਤਾਂ ਚੁੱਕ ਕੇ ਤੂੰ ਹੁਣ ਕਿਹੜੀ ਜੜਾਂ
ਮੇਰੇ ਕੋਲ ਤਾਂ ਜਾਣਾ, ਮੈਂ ਹੁਣ ਜਾਂਦਾ ਚੱਲ ਲੈ ਕੇ ਪਿਆਰ ਕਰੂੰਗਾ।
ਹਰਜੀਤ ਸਿੰਘ ਵੀ ਕਹਿੰਦਾ ਯਾਰ
ਹੁਣ ਮੇਰੇ ਇੱਕ ਪਾਸੇ ਜਾਣਾ, ਪਹਿਲਾਂ ਹੋਰ ਪਾਸੇ ਕਰਨ ਦੇ ਮੈਨੂੰ, ਕਰ ਦੇਣੇ ਮੈਂ ਸਭ ਦੇ।
ਕਰਦੇ ਉਹਨਾਂ ਦੇ ਵੀ ਕਰ ਦਿੰਦੇ ਆ। ਮੈਂ ਸਪਰੇਅ ਆਪਾਂ ਨੇ ਸਪਰੇਅ ਕਰਕੇ ਆਉਣੀ ਵਾਂ, ਜਿੱਥੇ ਮਾੜਾ ਮੋਟਾ ਕੱਖ ਹੋਇਆ ਨਾ ਮੇਰੇ ਕੋਲ ਪਾਣੀ ਲਿਆਈ ਜਾਈ, ਮੈਂ ਸਪਰੇਅ ਕਰੀ ਜਾਣੀ। ਹੁਣ ਨਹੀਂ ਸਿਰ ਖੁਰਚਣਾ ਕੀ ਵੇਲ ਹੈਗੀ, ਸਮਝਿਆ? ਹੁਣ ਤਾਂ ਇੱਥੇ ਹੀ ਚੱਲੇਗਾ ਕੰਮ ਪੂਰੀ ਸਪੀਡ ਪਰੇ। ਹਾਂ
ਚਲੋ ਠੀਕ ਹੈ ਜੀ ਬਾਈ, ਦੇਖਦੇ ਆ, ਕਰਦੇ ਆ ਕੰਮ ਕਾਰ ਹੋਰ।
ਚੱਲ
ਜੜਾਂ ਆਹ ਲੱਦ ਲੈ ਜੋ ਸ਼ਾਮ ਨੂੰ, ਇੱਕ ਵਾਰ ਫੇਰ ਪਾ ਦੂੰਗਾ, ਫਿਰ ਲੈ ਲੈ ਲੇਜ਼ਰ ਮਾਰ ਦੂੰਗਾ।
ਜੇ ਤਾਂ ਮੇਰੀ ਗੱਲ ਸੁਣ ਲੈ, ਹੁਣ ਜੜਾ ਘੱਟ ਫਸਣੀਆਂ ਜੇ ਚੱਕ ਲੈ ਗਏ ਅਸੀਂ, ਚੱਕ ਤਾਂ ਲੈ ਜਾਣੀ ਅਸੀਂ, ਸਾਨੂੰ ਕੰਮ ਕੋਈ ਨਹੀਂ ਹੈਗਾ ਹੁਣ ਤੇ ਬਾਅਦ ਜੜਾ ਚੱਕਣੀਆਂ ਅਸੀਂ ਸਪਰੇਅ ਕਰਕੇ ਸ਼ਾਮ ਤਿੰਨ ਵਜੇ ਤੇ ਬਾਅਦ ਕਾ ਕੰਡਾ ਕਰਕੇ ਠੰਡਾ ਜਿਹਾ ਹੋ ਜੂਗਾ ਨਾਲੇ।
ਹਾਂ ਹਾਂ
ਉਹਦੇ ਬਾਅਦ ਚਾਹੇ ਹਨੇਰੇ ਹੋਏ ਆਈ, ਸਮਝਿਆ? ਨਹੀਂ ਤੇਰੇ ਉੱਠਣ ਤੋਂ ਪਹਿਲਾਂ ਸਵੇਰੇ ਮੈਂ ਪਾ ਦੂੰਗਾ ਇਹਨੂੰ, ਫੇਰ ਇੱਕ ਵਾਰੀ ਇਕੱਠੇ ਕਰ ਲੂੰਗੇ,
ਠੀਕ ਆ। ਆਹੋ ਜਿਹੜੀਆਂ ਹੋਈਆਂ ਬਣ ਗਿਆ ਖੇਤ ਤਾਂ ਐਨ ਹੁਣ।
ਠੀਕ ਨਹੀਂ ਗੱਲ? ਹੋਰ ਕਿਆ, ਫਾਲੇ ਮੋਟਰ ਪਰੇ ਖੋਲੀ, ਫਾਲੇ ਬਦਲਨੇ ਪੈਣੇ ਯਾਰ।
ਚੱਲ
ਦੇਖਾ ਆਹ ਘਸ ਗਿਆ ਆ ਥੱਲੇ ਘਸਣ ਲੱਗ ਗਿਆ।
ਉਹ ਚਲਾਈ ਬਹੁਤ ਹੈ,
ਹਾਂ ਆਹ ਹੁਣ ਆਹ ਮੈਂ ਤਾਂ ਕਹਿੰਦਾ ਵੀ ਆਹ ਗਲੀ ਥੱਲੇ ਕਰਦੀ ਆ ਇਹ, ਆਹ ਗਲੀ ਥੱਲੇ ਕਰਦੀ ਹੈ, ਫਿਰ ਦੂਏ ਪਾਸੇ ਨੂੰ ਫੇਰ ਪਲਟ ਕੇ ਪਾਈ ਇੱਕ ਵਾਰੀ, ਹੈਨਾ?
ਆਇਓ ਕਰਦੇ ਹਲੇ। ਹੂੰ ਥੱਲੇ ਤਾਰ ਸਾਲੇ ਬਹੁਤ ਛੇਤੀ ਘਸੇ ਫਾਲੇ।
ਆਹ ਗਲੀ ਕੀ ਥੱਲੇ ਕਰਦੀ ਫਾਲੇ ਬਾਈ ਘਸ ਦੇ ਤਾਂ ਹੁਣ ਚੱਲ ਆਈ ਵੀ ਬਹੁਤ ਹੈ, ਪਰੌਣੇ ਵੀ ਕਈ ਘਰਾਂ ਦੇ ਆ, ਇੱਕ ਫਾਲਾ ਹੀ ਵਿੰਗਾ ਹੋਇਆ ਪਿਆ, ਜੜਾ ਚ ਨਹੀਂ ਫਾਲੇ ਦੇਣੇ ਕਿਸੇ ਨੂੰ ਵੀ, ਠੀਕ ਨਹੀਂ ਗੱਲ?
ਹੂੰ
ਤੂੰ ਕਹਿਣਾ ਜੜਾ ਭਾਈ ਯਾਰ ਫੇਰ ਨਹੀਂ ਫਾਲੇ ਪਾਉਣੇ ਹੈਗੇ।
ਠੀਕ ਆ, ਚੱਲੋ ਜੀ।
ਹਾਂ ਠੀਕ ਆ, ਚੰਗਾ।
ਬਸ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਦੁਬਾਰੇ ਫੇਰ ਦੋ ਵਾਰ।
ਠੰਡੀ ਠੰਡੇ ਇਲਾਕੇ ਤੇ ਆਇਆ ਭਾਈ ਇਹ।
ਹਾਂ,
ਆਹੋ, ਆਪਦੀ ਗਰਮੀ ਅੱਜ ਇੱਥੇ ਬਹੁਤ ਠੰਡ ਹੋਣੀ ਹੈ ਤੇਰਾ ਆਪਣੀ ਦਾ
ਛੇ ਛੇ ਟੈਂਪਰੇਚਰ ਆ, ਬਹੁ ਬਹੁਤੀ ਵੀ ਨਹੀਂ ਠੰਡ ਹੈਗੀ, ਠੀਕ ਠੀਕ ਆ।
ਨਹੀਂ, ਮਾੜਾ ਮੋਟਾ ਫਰਕ ਫਰਕ ਤਾਂ ਹੋਣਾ ਯਾਰ। ਹਾਂ, ਫੇਰ ਫੇਰ ਸ਼ਾਮ
ਇੱਥੇ ਨਾਲ ਤਾਂ ਠੀਕ ਹੋਊ।
ਲੈ ਇੱਥੇ ਲਾਉਣ ਦਾ ਬਹੁਤ ਫਰਕ ਆ।
ਨੂੰ ਥੋੜੀ ਠੰਡ ਹੁੰਦੀ ਆ।
ਹੈਂ
ਇੱਥੇ ਹੁਣ ਦੇਖ ਲੈ ਅਠੱਤੀ ਚਾਲੀ ਡਿਗਰੀ ਆ ਟੈਂਪਰੇਚਰ, ਉੱਥੇ
ਹਾਂ,
ਠੰਡ ਲੱਗ
ਛੇ ਆ। ਮਨੀ ਕਰਨ
ਕਿੰਨੇ ਘੰਟੇ ਆ ਕੇ ਜਾਣੇ? ਮੈਂ ਦੋ ਵਾਰੀ ਆਇਆ ਉੱਥੇ, ਮੈਂ ਦੋ ਵਾਰੀ ਆਇਆ ਯਾਰ।
ਛੇ ਘੰਟੇ,
ਪੰਜ ਘੰਟੇ ਪੰਜ ਘੰਟੇ ਦਾ ਯਾਰ
ਪੰਜ ਜਾਂ ਛੇ ਘੰਟੇ ਜੇ ਆਪਾਂ ਨੇ ਆਰਾਮ ਨਾਲ ਜਾਣਾ ਇਹਨੂੰ ਰੁਕ ਕੇ।
ਤੂੰ ਦੁਪਹਿਰੇ ਨੂੰ ਗਿਆ, ਸ਼ਾਮ ਨੂੰ ਇਹ ਟਾਈਮ ਸਿਰੇ ਲੱਗ ਗਿਆ ਤਾਂ ਇਹ ਟਾਈਮ।
ਹਾਂ, ਬਾਰਾਂ ਵਜੇ। ਹਾਂ, ਇਸ ਟਾਈਮ ਨਹੀਂ, ਚੱਲੇ ਆ ਤਕਰੀਬਨ ਨੌ ਕੁ ਵਜੇ,
ਇਹ ਤੋਂ ਲੇਟ ਲੱਗਿਆ,
ਅੱਛਾ
ਉਹ ਲੇਟ ਹੋ ਗਿਆ ਤਾਂ ਥੋੜਾ ਜਿਹਾ ਰਸਤੇ 'ਚ
ਪਰ ਅਸੀਂ ਘੰਟੇ ਗਏ ਆ। ਪਰ ਹੁਣ ਚੱਕਰ ਇਹ ਆ ਵੀ ਹੁਣ ਜਿੱਦਾਂ ਛੁੱਟੀਆਂ ਹੋਈਆਂ ਨੇ, ਉੱਥੇ ਉੱਧਰ ਰੇਟ
ਹਾਂ,
ਰਸ਼ ਬਹੁਤ ਆ।
ਬਹੁਤ ਆ, ਸਾਰੇ ਹੋਟਲ ਬੁੱਕ।
ਸਭ ਠੰਡੀ ਇਲਾਕੇ ਨੂੰ ਹਟਦੇ ਆ, ਹੈ ਨਹੀਂ ਨਹੀਂ ਇੱਕ ਅਸੀਂ ਉਹ ਆਏ ਜਿਹੜੇ ਖੇਤਾਂ ਨੂੰ ਹਟਦੇ ਦੁਪਹਿਰੇ ਨੂੰ ਵੀ ਰਾਤ ਨੂੰ ਵੀ, ਹੈ ਕਿ
ਹਾਂ, ਸਹੀ ਗੱਲ।
ਤੂੰ ਜਾ ਤੂੰ ਜਾਇਆ, ਤੈਨੂੰ ਕਿਆ ਕਿਤੇ ਉੱਥੇ ਹਿਮਾਚਲ ਵਾਲਿਆਂ ਨੇ ਮਨਾ ਕਰਿਆ ਬਈ ਤੈਨੂੰ ਐਂਟਰੀ ਨਹੀਂ ਦੇਣੀ?
ਨਹੀਂ? ਜਾਂ ਤਾਂ ਆਇਆ ਹੁਣ
ਬਈ ਜਾਇਆ ਆਇਆ ਕਰ, ਹਰੇਕ ਸਾਲ ਜਾਇਆ ਆਇਆ ਕਰ।
ਥੋੜੀ ਚਾਰੇ ਨੂੰ ਮੱਕੀ ਚਾਹੀਦੀ ਬਾਈ, ਇਹੀ ਜੀ ਉਹ।
ਮੱਕੀ ਬਹੁਤ ਘੈਂਟ ਆ ਇਹਦੀ।
ਉਹ ਤੇ ਭਰੀ ਹੁੰਦੀ ਹੈ ਯਾਰ।
ਹੂੰ
ਹਾਂ, ਇਹੀ ਜੀ ਚਾਹੀਦੀ ਹੈ। ਇਹਦਾ ਆਏ ਆ ਸਾਲਾ, ਜਿਹੜੀ ਦੂਈ ਮੋਟੀ ਮੱਕੀ ਹੈ ਉਹ ਤਾਂ ਕੁਹਾੜੀ ਨਾਲ ਵੱਢਣ ਦਾ ਕੰਮ ਆ। ਬਿੰਦਰ ਨਾਲ ਮੈਂ ਦੇਖਿਆ ਵੀ ਕੁਹਾੜੀ ਨਾਲ ਵੱਢੋ ਉਹਨੂੰ, ਆਹ ਐਡਾ ਮੋਟਾ ਡਾਂਡਾ ਹੈ, ਬਖੌ ਦੀ ਗੱਲ ਨਹੀਂ।
ਉਹ ਨਹੀਂ,
ਕਵਾੜੀ ਨਾਲ।
ਆਹ ਠੀਕ ਹੈ।
ਟੋਕਾ ਵੀ ਵਧੀਆ ਕਰਨਾ ਤੂੰ ਵੀ ਠੀਕ, ਟੋਕੇ ਨੂੰ ਵੀ ਠੀਕ ਆ।
ਹੈਂ
ਉਹਦਾ ਝਟਕੇ ਜੇ ਮਾਰੀ ਮਸ਼ੀਨ ਗਿੱਲਰੀਆਂ ਬੜੀ ਵੱਢੀ ਆ।
ਉਹਨਾਂ ਦਾ ਚੱਕਰ ਉਹਨਾਂ ਦਾ ਚੱਕਰ ਪਤਾ ਕਿਆ ਉਹਨਾਂ ਨੇ ਕਰੀ ਦੀ ਪਕਾ ਵੀ ਪਕਾਊ ਕਰਨੀ ਹੁੰਦੀ।
ਪਕਾਊ ਰੇਟ ਬਹੁਤ ਆ ਯਾਰ, ਮਾਛੀਵਾੜੇ ਕੱਲ ਪਰਸੋਂ ਪੱਚੀ ਸੌ ਰੁਪਏ ਦੱਸਦੇ ਨੇ, ਪੱਚੀ ਸੌ ਰੁਪਏ ਗਿੱਲੀ ਮੱਕੀ ਪਕਾਊ।
ਹੈਂ ਆਹੋ ਹਾਂ, ਆਪਣੇ ਸੂਰ ਨਹੀਂ ਨਾ ਬਾਈ ਆਉਣ ਆਇਆ ਦੰਦੇ,
ਹੂੰ
ਸੂਰ ਨਹੀਂ ਰਾਹ ਦਿੰਦੇ ਆਪਣੇ ਜਾਨਵਰ ਬਹੁਤ ਆ ਸਾਲੇ।
ਅਮਨਦੀਪ ਤੂੰ ਭਰੀ ਪਾ ਯਾਰ,
ਆਉਣਾ ਇੱਕ ਮਿੰਟ,
ਕੀ ਹੋ ਗਈ ਹੈ?
ਤੂੰ ਢੋਣ ਲੱਗ, ਮੈਂ ਵੜਦਾ। ਮੈਨੂੰ ਕਹਿੰਦਾ ਮੈਂ ਢੋਣ ਲੱਗ ਆ, ਵੱਡੇ ਦੇਣੀ ਆ ਉੱਥੇ ਤੱਕ ਆ ਯਾਰ, ਅੱਜ ਸਾਰੀ ਉਹ ਵੱਢ ਲਾ।
ਕੀ ਖਲੀ ਦਾ ਚਾਰ ਪਾਉਣਾ ਹੁਣ
ਨਹੀਂ ਨਹੀਂ, ਇਹਦੇ ਕਿੰਨੀ ਕਿਰਨ ਕਿੰਨੀ ਸਾਡਾ ਨਵੇੜਾ ਹੋ ਜਾਣਾ ਕੱਲ੍ਹ ਨੂੰ। ਅਸੀਂ ਪਰਸੋਂ ਨੂੰ ਆਪਣੇ ਬਾਜਰੇ ਨੂੰ ਵਾਢਾ ਲਾਉਣਾ।
ਭਰਿਆ ਪਿਆ ਉਹ ਇੰਦਰਜੀਤ ਦਾ ਪਾਣੀ ਪੈ ਗਿਆ ਹੋਣਾ ਉੱਥੇ ਸਾਲਾ, ਭਰਿਆ ਪਿਆ ਬੀਂਡੇ ਬੋਲਦੇ ਉੱਥੇ ਦਾ
ਕੁਝ ਨਹੀਂ ਹੁੰਦਾ ਪਰਸ। ਇੰਦਰਜੀਤ ਇੰਦਰਜੀਤ ਵਾਲਾ ਪਾਣੀ ਆ ਗਿਆ ਇੱਧਰ,
ਚਲੋ ਵੀ ਸੁੱਕ ਜਾਣਾ।
ਸੁੱਕ ਜਾਣਾ ਉਹ ਤਾਂ।
ਸਾਲਾ। ਬਾਜਰਾ ਪਹਿਲਾਂ ਚਮਕਦਾ ਨਹੀਂ ਜਿੱਦਣ ਦਾ ਪਾਣੀ ਲਾਇਆ ਹੁਣ ਹੁਣ ਸਾਲਾ ਦੇਖ ਲੈ ਸੈਨਾਂ ਦੇਖਣ ਲੱਗ ਗਿਆ ਇਹਨੂੰ।
ਹੂੰ ਹੂੰ
ਪਾਣੀ ਦਾ ਇੰਨਾ ਫਰਕ ਹੈ। ਨਹੀਂ ਦੁਪਹਿਰੇ ਨੂੰ ਕੋਈ ਦਿਖਦਾ ਹੀ ਨਹੀਂ ਵੀ ਕਿੱਥੇ ਗਿਆ ਹੈ।
ਉਹ ਇਕੱਠਾ ਜਿਹਾ ਹੁੰਦਾ ਜਮਾਂ। ਹੂੰ ਬੱਤੀਆਂ ਵੱਟ ਲੈਂਦਾ।
ਚਾਚਾ ਕਿਰਨ ਕਹਿੰਦਾ ਰੇਟ ਬਹੁਤ ਆ ਕੂਲਰਾਂ ਦਾ, ਕਹਿੰਦਾ ਹੁਣ ਸਤਾਰਾਂ ਸਾਢੇ ਸਤਾਰਾਂ ਸੌ ਆ,
ਆ ਗਿਆ ਹੈ
ਸਤਾਰਾਂ ਸੌ ਸੱਠ ਰੁਪਏ ਕੁਇੰਟਲ ਓਵਰ ਚੱਲਦਾ।
ਸਤਾਰਾਂ ਸੌ।
ਹੁਣ
ਹੂੰ ਦਸ ਕੁ ਦਿਨ ਹੋ ਗਏ ਮੈਂ ਪਤਾ ਕਰਿਆ ਉਹਦਾ।
ਹਟ ਜਾ ਹੁਣ ਤੂੰ, ਆਪਾਂ ਵੇਚੂਗੇ ਕਣਕ ਚ।
ਹਾਂ।
ਜਿਹੜਾ ਆਪਾਂ ਨੇ ਰੇਤੇ ਮਾ ਕਣਕ ਬੀਜਦੀ ਜੇ, ਸਾਨੂੰ ਰੇਟ ਲੱਗ ਗਿਆ ਸਾਨੂੰ ਦੇ ਦੂੰਗੇ, ਠੀਕ ਨਹੀਂ ਗੱਲ?
ਅੱਛਾ ਠੀਕ ਆ।
ਚਲ ਆਏ ਜੇ ਪ੍ਰਸਾਦ ਮਾ ਲੱਗ ਗਿਆ ਪੈਸੇ, ਪ੍ਰਸਾਦ ਮਾ ਦੇ ਦੋ ਤਾਂ ਗਿਆ, ਪ੍ਰਸਾਦ ਮਾ ਲੱਗ ਜਾਂਦਾ ਰੇਟ, ਰੇਟ ਬਦਲਣਾ ਹੀ ਇਹਦਾ।
ਔਰ ਸੜਕ ਪਰ ਆ, ਬਰਸਾਤ 'ਚ ਵੀ ਲੱਗ ਸਕਦਾ।
ਹੁਣ ਤਾਂ ਖੇਤ ਖਾਲੀ ਆ, ਹੁਣ ਤਾਂ ਖੇਤ ਇਹਦੇ ਬਾਅਦ ਤਾਂ ਖਾਲੀ ਵੀ ਰਹਿਣੇ ਖੇਤ। ਹਾਂ
ਹੂੰ
ਲਿਆਓ ਫਿਰ ਗੱਡੀ ਗੁੱਡੀ ਹੋਰ ਆਉਡੀ।
ਆਉਡੀ।
ਹਾਂ, ਦਸ ਲੱਖ ਚ ਆਡੀ ਆ ਜਾਣੀ।
ਹਾਂ ਉਹ ਫਾਇਦਾ ਹੀ ਆ, ਮੈਂ ਇਹਦੀ ਗੱਲ ਸੁਣ ਲੈ, ਕੁਛ ਵੀ ਕਹੀ ਜਾਵੋ, ਆਪਣਾ ਇਲਾਕਾ ਬੂਟਿਆਂ ਨੇ ਬਚਾਇਆ ਪਿਆ ਹੈ ਕਿ ਨਹੀਂ?
ਹਾਂ, ਪਪੂਲਰ ਨਹੀਂ ਬਚਾਇਆ, ਫਰਕ ਹੈ। ਹੂੰ,
ਕੁਛ ਵੀ ਕਹੀ ਜਾਵੇ ਬੰਦਾ, ਬੂਟੇ ਤਾਂ ਆਏ ਆ ਵੀ ਸਾਲਾ ਜਿਹੇ ਚਾਰ ਸਾਲ ਮਾ ਹੁੰਦਾ ਇਕੱਠੇ ਪੈਸੇ ਆ ਜਾਂਦੇ ਆ।
ਬਹੁਤ ਫਰਕ ਹੈ। ਹੂੰ,
ਜਿਹੜਾ ਹੁੰਦਾ ਖੇਤੀ ਦਾ ਸਾਲਾ ਦਿਖਦਾ ਨਹੀਂ, ਜਿੰਨੇ ਲਿਆਂਦੇ ਉਨੇ ਕੇ ਰੇਹ ਪਾਣੀ ਫੇਰ ਚੱਕਾ ਹੋ ਜਾਂਦਾ,
ਇਹ ਤਾਂ ਹੈ ਜੀ, ਇਹ ਤਾਂ ਗੱਲ
ਇਹ ਤਾਂ ਹੈਗਾ ਹੀ।
ਇਹਦੇ ਇਕੱਠੇ ਆ ਜਾਣੇ।
ਮੰਨਣੀ, ਇਹ ਗੱਲ ਪੱਕੀ ਹੈ।
ਆਹ
ਹੂੰ
ਚਲੋ ਵੱਢੋ ਜੱਟ ਜੀ ਹੁਣ ਆਹ ਭਰੀ
ਵੱਧ ਤਾਂ ਮੈਂ ਹਾਂ
ਚਾਚੇ ਸਾਰੀ ਵੱਢਣੀ ਹੈ, ਇੱਕ ਭਰੀ ਤੂੰ ਲੈ ਜੀ।
ਹਾਂ ਮੈਂ ਸਾਲਾ ਦਿਹਾੜੀ ਪਰ ਆਇਆ ਪਿਆ
ਕੱਲ ਨੂੰ ਸਾਡੇ ਘਰ ਵੱਢ ਕੇ ਸਿੱਟ ਜੀ ਆਪਣੇ।
ਜਾਣੀ ਤਾਂ ਮੈਂ ਮੇਰੀ ਗੱਲ ਸੁਣ ਲਾ, ਭਰੀ ਤਾਂ ਮੈਂ ਲੈ ਕੇ ਜਾਣੀ ਆ ਹੁਣ,
ਹਾਂ ਆਪਣੇ ਕਿੰਨੀ ਤੇ ਵੱਢ ਕੇ ਘਰੇ ਸਿੱਟ ਜੀ।
ਬਾਬੇ ਕਿਤੇ ਵੱਢ ਕੇ ਘਰਾਂ ਛੱਡ ਦੂੰਗਾ ਬਸ।
ਚੱਲ ਆਪ ਤਲਵਾ ਦੇ,
ਮੈਂ ਮੈਂ ਗਿਆ ਵੱਢਣ, ਸਾਲਾ ਪਾਣੀ ਲੱਗਿਆ ਵਾ ਉੱਥੇ, ਆਹ ਪਾਣੀ ਲੱਗਿਆ ਵਾ ਉੱਥੇ, ਪਤਾ ਨਹੀਂ ਚਾਹੇ ਤੂੜੀਓ ਪਾ ਦੇ ਉਹਦੇ ਦੁੱਧ ਦਿੰਦੀ ਦੁੱਧ
ਚੱਲ ਆਪ ਤਲਵਾ ਦੇ ਥੋੜੀ ਜੀ।
ਤੂੜੀ ਵੀ ਨਾ,
ਉഞ്ഞੋ ਉഞ്ഞੋ
ਘੱਟ ਜਾਂਦੀਆਂ
ਤੂੜੀ ਵੀ ਨਾ ਲਾ ਤਾਰ
ਰੱਖੀਆਂ ਵੀਆਂ,
ਹੈ
ਨਾਲੇ ਬੰਨ੍ਹਦੇ ਕੁੱਪ ਵਾਲੀ ਦਾ।
ਮੈਂ ਕਿਹਾ ਉഞ്ഞੋ ਰੱਖੀਆਂ ਵੀਆਂ।
ਉਹ ਸੁਣਨੇ ਵਾਲੀਆਂ।
ਅੱਛਾ
ਸੇਵਾ ਨੂੰ ਰੱਖੀ ਨੇ ਤਾਂ
ਹੁਣ ਇੱਕ ਦਿਨ ਤੂੜੀ ਪੈ ਜੂਗੀ ਉਹਨਾਂ ਦੀ, ਕਹਿੰਦਾ ਵੀ ਸਾਲਾ ਦੁੱਧ ਘੱਟ ਜੂ ਦੂਸਰੇ ਡੰਗ ਨੂੰ, ਹੈ ਕਿ ਨਹੀਂ?
ਇਹ ਤਾਂ ਗੱਲ ਹੈ। ਹੂੰ ਹੂੰ
ਹਾਂ
ਕਿਆ ਸਫਾਈ ਦੇਖ ਲਾ ਵੀ ਐ ਇੱਕ ਨੰਬਰ ਆ ਜਮਾਂ, ਦੇਖ ਲਾ।
ਹਾਂ
ਹਾਂ ਫਾੜ ਦੇ ਲੈਣ ਜਾਂਦਾ ਖਿੱਚੀ।
ਉਹ ਭਾਈ ਹੁਣ ਵੀ ਦੇਖ ਲਾ ਤੈਂ ਕਿੰਨੇ ਟਾਈਮ 'ਚ ਕਿੰਨੇ ਥੱਬੇ ਵੱਢੇ, ਉੱਧਰ ਦੇਖ ਲਾ ਸ- ਸਿਰੇ ਲਾਉਣ ਵਾਲੀ ਕਰੀ ਫਾਂਟ।
ਹਾਂ ਉਹ ਦੇ
ਕੀ ਗੱਲ ਆ, ਤਜਰਬੇ ਵਾਲੇ ਬੰਦੇ ਦਾ ਫਰਕ ਹੀ ਹੁੰਦਾ।
ਇਹ ਇਹ ਵੱਢ ਹੁੰਦਾ ਬਾਈ ਦੂਏ ਤੋਂ, ਸਾਡੀ ਜਿਹੜੀ ਸਾੜੇ ਵਾਲੀ ਆ ਉਹਦਾ ਚਾਹੇ ਆਰੀ ਦਾ ਬਲੇਡ ਨਾਲ ਜਿਹੜਾ ਘਾਸੇ ਪਾਦੇ ਆ, ਦਾਤੀ ਦੇ ਘਾਸੇ ਪਾਦੇ ਉਹਨੂੰ,
ਨਹੀਂ ਉਹ ਜੇ ਕੱਖ ਕੰਡੇ
ਮੋਟੀ ਜ਼ਿਆਦਾ ਹੈ, ਜ਼ਿਆਦਾ
ਉਹ ਫਿਰ ਮੋਟੀ ਬਹੁਤ।
ਕੱਖ ਕੰਡੇ ਵਾਲੀ ਵੀ ਇਹਨੂੰ ਵੀ
ਮੋਟੀ ਆ,
ਹਾਂ ਕਿੱਥੇ
ਨਹੀਂ ਰੂਹ ਕਰਦੀ ਵੱਢਣੇ ਨੂੰ, ਕੱਖ ਕੰਡੇ ਵਾਲੀ ਨੂੰ। ਇਹ ਸਾਫ ਦਾ ਫਰਕ ਬਹੁਤ ਆ, ਸਪਰੇਅ ਕਰੀ ਵੀ ਆ ਨਾ ਥੱਲੇ, ਉਹਦਾ ਫਰਕ ਬਹੁਤ ਆ।
ਸਾਫ ਆ ਬਾਈ।
ਜਿਹੜੀ ਆਪਾਂ ਕੱਖ ਦੀ ਸਪਰੇਅ ਤਾਂ ਜ਼ਰੂਰੀ ਆ, ਲਾਜ਼ਮੀ ਆ ਸਪਰੇਅ ਤਾਂ ਕਰੇ ਪੀਲੀ ਜੀ ਇੱਕ ਵਾਰ
ਹੂੰ ਅਸੀਂ ਉੱਥੇ
ਹੋਰ
ਸਟੰਪ ਦੀ ਸਪਰੇਅ।
ਕਰੀ ਆ ਮੋਟਰ ਪਰ ਸਾਡੇ ਬੀਜੀ ਵੀ, ਅਸੀਂ ਉੱਥੇ ਦੋ ਕੁ ਵਿੱਘੇ ਬੀਜੀ ਵੀ ਆ ਮੋਟਰ ਪਰ, ਉਹਦੇ 'ਚ ਬੂਟੀ ਜੀ ਹੋ ਗਈ ਸੀ, ਚਾਚੇ ਨੇ ਸਪਰੇਅ ਕਰਾਤੀ ਉੱਥੇ।
ਹੂੰ, ਸਟੰਪ ਦੀ ਸਪਰੇਅ ਪੱਕੀ ਕਰ ਦੇਵੇ।
ਸਪਰੇਅ ਦੇ ਵਧੀਆ ਕਾਕੰਡਾ ਮਰ ਜਾਂਦਾ,
ਨਹੀਂ ਨਹੀਂ, ਇਹ ਤਾਂ ਬੀਜ ਕੇ ਉਦਣੇ ਕਰ ਦੇਵੇ ਸਟੰਪ ਦੀ ਸਪਰੇਅ,
ਆਉਂਦੀ ਬੱਸ ਕਰ, ਉਹ
ਉਹ ਵੀ ਠੀਕ ਹੈ,
ਉਹ ਸਭ ਤੋਂ ਵਧੀਆ।
ਭਾਰੀ ਨਾ ਕਰ ਵਾਲੀ।
ਉਹ ਇਹਦੇ ਚ ਉਹੀ ਕਰੀ ਹੋਈ ਆ ਮੈਂ, ਇਹਦੇ ਵਿੱਚ ਉਹੀ ਕਰੀ ਹੋਈ ਆ।
ਆ ਪਾ ਲਵਾਂ ਉਹ ਸਭ ਤੇ ਲੋਟ ਆ ਉਹ। ਹਾਂ
ਕਰੀ ਵੀ ਦੂਈ ਵਾਰ ਆ, ਜਿੱਦਣ ਬਾਜਰਾ ਛਿੱਟਾ ਦਿੱਤਾ ਇਹਨੂੰ, ਪਹਿਲਾਂ ਬੀਜੀ ਉਦਣੇ ਮੀਂਹ ਪੈ ਗਿਆ, ਫਿਰ ਦੂਏ ਦਿਨ
ਹਾਂ
ਦੁਬਾਰਾ ਵੀ ਮੈਨੂੰ ਪਤਾ ਫੇਰ ਰੋਟਾਵੇਟਰ ਘਮਾਇਆ
ਫਿਰ ਰੂਟਾਵੇਟਰ ਨਾਲ ਫੇਰ ਵਾਤਾ। ਇਹਨਾਂ ਦੇ ਦੂਏ ਅਹ, ਮੰਡ ਭੈਣੀ ਦੇ ਵਿੱਚ ਦੂਏ ਨੇ ਬੀਜੀ ਤੇ ਇਹਨਾਂ ਨੇ ਵਾਹਿਆ ਹੀ ਨਹੀਂ ਹੈਗੀ, ਇਹਨਾਂ ਦੇ ਕੁਛ ਨਹੀਂ ਹੋਈ। ਉਹ ਇਹ ਦੇਖ ਲੈ ਕਿੰਨੀ ਨਿਕਲੀ ਸੀ, ਸਾਰੀ ਨਿਕਲੀ ਵਾ।
ਤੇਰੀ ਮੱਕੀ ਦਾ ਮੈਂ ਪਹਿਲਾਂ ਹੀ ਦੱਸਤਾ, ਮੈਂ ਬਹੁਤ ਕੰਮ ਦੀ ਮੱਕੀ ਹੋ ਗਈ ਹੈ।
ਯਾਰ। ਮੈਂ ਇੰਨੀ ਇੰਨੀ ਕੁ ਨੂੰ ਦੇਖਦਾ, ਮੈਂ ਇਹਨੂੰ ਜਦੇ ਕਿਹਾ, ਮੈਂ ਕਿਹਾ ਮੈਂ ਵਾਢਾ ਲਾਣਾ।
ਇਹਦਾ ਖੇਤ ਸਾਨੂੰ ਮਸਲਾ ਬੂਟਿਆਂ ਵਾਲਾ ਤਾਂ ਇਹ
ਹਾਂ
ਆਹ ਸੰਨਵਾ ਪਿਆ ਖੇਤ ਦਾ ਹੀ ਫਰਕ।
ਬੂਟਿਆਂ ਦਾ ਖੇਤ ਦਾ ਬਹੁਤ ਫਰਕ ਹੈ।
ਹੂੰ
ਇੱਕ ਹੋ ਇੱਕ
ਸਾਡੇ ਤਾਂ ਜੜਾਂ ਦਾ ਬਾਜੇ ਕਰਿਆ ਵਾ ਉੱਥੇ ਰੇਤੇ ਮਾ।
ਉਹ ਟਰਾਲਾ ਭਰ ਲਿਆ ਤੂੰ ਤਾਂ।
ਇੱਕ ਹੋਰ ਵੀ ਆ,
ਲੈ ਟਰੇਲਾ ਗਿਆ ਪਹਿਲਾਂ ਸੱਤੇ ਨੇ ਚੱਕ ਲਿਆ ਉੱਥੇ ਤੇ ਜੜਾਂ 'ਚ ਪਹਿਲਾਂ ਬਾਹਿਆ,
ਹਾਂ ਹਾਂ ਹਾਂ,
ਹੂੰ, ਉਹਦਾ ਢੇਰ ਲੱਗਦਾ।
ਫਿਰ ਸੁੱਚੇ ਉਹਨੇ ਚੱਕ ਲਿਆ ਕਾਲੇ ਰਣ ਚੱਕੀ ਵਾਲਿਆਂ ਨੇ
ਇੰਨੀਆਂ ਜੜਾਂ ਤੀਆਂ
ਆ ਚੱਕ ਕੇ ਨਾ ਉੱਪਰ ਕਰ ਭਰੀ, ਹੁਣ ਪਾਣੀ ਆ ਗਿਆ ਥੱਲੇ।
ਇੰਨੀਆਂ ਜੜਾਂ ਤੀਆਂ। ਅੱਜ ਥੜੀਆਂ ਬਾਹਿਆ, ਟਰੇਲਾ ਫੇਰ ਭਰ ਗਿਆ ਅੱਜ।
ਉਹ ਨਹੀਂ ਮੁੱਕਣੀਆਂ, ਉਹਦਾ ਵਿੱਚੇ ਲਕੋ ਦੇ ਉਹਨਾਂ ਨੂੰ ਹੁਣ ਤਵੀਆਂ ਨਾ ਕਰ ਲਈ ਕੱਦੂ, ਇਹ ਨਹੀਂ ਮੁੱਕਦੀਆਂ ਵਿੱਚੇ ਆ ਦੇਖ ਜਿਹੜੀ ਪਨੀਰੀ ਜੰਮੀ ਬੂਟੇ ਤਾਂ ਹੀ ਜੰਮੀ ਆ ਵਿੱਚੇ।
ਇੱਕ ਪਤਾ ਕਿਆ ਗੱਲ ਹੈ, ਉਹ ਰੇਤ ਜਿਹੜਾ ਸਾਲਾ ਰੇਤ ਵਾਲਾ ਖੇਤ ਹੈ ਨਾ, ਰੇਤ ਵਾਲੇ ਖੇਤ ਮੈਂ ਜੜ ਲੰਬੀ ਜਾਂਦੀ ਹੈ।
ਇੱਕ ਹੋਰ ਵੀ ਆ ਨਾ, ਪਪੂਲਰ ਦਾ ਜਿੰਨਾ ਛੇਤੀ ਤਿਆਰ ਕਰਨਾ ਇਹਨੂੰ ਖੇਤ ਨੂੰ ਬਹੁਤਾ ਵਾਹੋ ਨਾ।
ਹੂੰ, ਇਹਦੀ ਜੜ ਕੱਟ ਜਾਂਦੀ
ਜਦੋਂ ਵਾਹੁੰਦੇ ਆਪਾਂ ਤਵੀਆਂ ਨਾਲ ਰੂਟਾਵੇਟਰ ਜੜ ਵੱਧ
ਹੋ ਨਿਕਲੀ
ਹੈ।
ਹੁੰਦੀ ਹੈ।
ਹੋ ਨਿਕਲੀ ਜਾਂਦੀ ਹੈ ਨਾ ਜੜਾਂ।
ਹੈਂ ਹਾਂ ਨਹੀਂ ਇਹਦੀ ਜੜ ਕੱਟ ਹੋਈ ਜਾਣੀ ਜਿੰਨੀਆਂ ਜੇ ਹੁਣ ਇਹਦੀ ਸੌ ਜਾੜਾ ਸੌ ਚ ਤੇ ਤਾਂ ਤੀਹ ਵੀ ਵੱਢਤੀਆਂ
ਨਾ ਨਾ ਜੜ ਕੱਟ ਜਾਂਦੀ ਇਹਦੀ, ਫੇਰ ਟਾਈਮ ਲੰਦਾ ਇਹ, ਫੇਰ ਟਾਈਮ
ਹਾਂ,
ਉਹ ਚੀਜ਼ ਦਾ ਫਰਕ
ਲੰਦਾ ਇਹਦਾ। ਜਿੰਨੀ ਬਬੂਲ ਵਾਲੇ ਖੇਤ ਦੀ ਘੱਟ ਵਾਹੀ ਹੋਊਗੀ ਤਾਂ ਹੀ ਗੰਨੇ ਵਾਲੇ ਮੈਂ ਕਾਮਯਾਬ ਆ, ਜੜ ਵੱਢ ਨਹੀਂ ਹੁੰਦੀ।
ਆ। ਦੋ ਸਾਲ ਆਈ ਆ।
ਦੋ ਸਾਲ ਪਰ ਪੂਰਾ ਬੂਟਾ ਚੱਲਦਾ ਜਿੰਨਾ ਕਹਦੇ।
ਨਹੀਂ ਨਹੀਂ ਆਪਾਂ ਤੀਏ ਨੂੰ ਵਾਹ ਦਿੰਦੇ ਆ ਜਾ ਕੇ ਪਹਿਲੇ ਸਾਲ।
ਹੁਣ ਧਿੰਦੇ ਵਾਲੇ ਬੂਟੇ ਲਾਏ ਵੇ ਆ, ਧਿੰਦੇ ਨੇ ਮੈਂ ਕਿਹਾ, ਮੈਂ ਧਿੰਦੇ ਨੂੰ ਕਿਹਾ, ਧਿੰਦੇ ਨੇ ਸੰਘਣੇ ਸੰਘਣੇ ਬੂਟੇ ਲੱਗ ਗਏ ਉਹਦੇ।
ਹਾਂ ਉਹ ਚ ਕੁਛ ਨਹੀਂ ਬਹੁਤ
ਉਹ ਹੁਣ ਬੂਟਾ ਦੋ ਸਾਲ ਤਾਂ ਪੂਰਾ ਚੱਲਿਆ, ਹੁਣ ਬੂਟੇ ਨੇ ਖੜ ਜਾਣਾ। ਜਾਂ ਉਹਨੂੰ ਆਲੇ ਦੁਆਲੇ ਤੇ ਕਰੋਸ ਨਹੀਂ ਮਿਲਣੀ ਕੋਈ, ਥੋੜੀ ਉੱਪਰ ਤੇ ਤਾਂ ਬੰਦੇ ਹੋ ਗਿਆ ਉਹ।
ਜਿਹੜੇ ਆਹ ਮੋਟਰ ਪਰ ਲਾਏ ਆ, ਆਹ ਨੇੜੇ ਲੱਗ ਗਏ ਉਹ।
ਹਾਂ ਇਹ ਪਰ ਸੰਘਣੇ ਐ, ਲੈਣ ਤੇ ਲੈਣ ਵੀਹ ਫੁੱਟ ਦਾ ਅਠਾਰਾਂ ਫੁੱਟ ਦਾ ਫਰਕ ਚਾਹੀਦਾ ਐ।
ਹਾਂ, ਪਰਲੇ ਠੀਕ ਆ,
ਲੈਣ ਤੇ ਲੈਣ ਇੱਧਰ ਨੂੰ ਚਾਹੀਦਾ ਪੰਜ ਫੁੱਟ ਕਰ ਲਾ ਜਾਂ ਛੇ ਫੁੱਟ ਕਰ ਲਾ।
ਪਰਲੇ ਠੀਕ ਆ, ਪਰ ਆਹ ਸੰਘਣੇ ਆ। ਜਾਂ ਚਾਚਾ ਉਹ ਭਰੀ ਜਗਾ
ਛੇ ਬਾਈ ਛੇ ਵੀਹ ਛੇ ਅਠਾਰਾਂ ਇਹ ਤੇ ਘੱਟ ਨਹੀਂ।
ਹਾਂ, ਇੱਥੇ ਚਾਹੀਦੇ ਬੂਟੇ। ਹੁਣ ਜਿਹੜਾ ਸਾਡਾ ਨੌ ਫੁੱਟਾ
ਚੱਲ ਚੱਕ ਲਈ ਉਹਨੇ,
ਆਏ ਤਾਂ ਮੈਂ ਤੇਰਾਂ ਤੇਰਾਂ ਪਰ ਵੀ ਲਾਇਆ ਵਾ ਭੈਣੀ, ਤੇਰਾਂ ਤੇਰਾਂ ਪਰ ਲਾਇਆ ਵਾ ਕਿੱਲਾ, ਉਹ ਵਧੀਆ ਜੰਮ ਚੱਲਿਆ ਵਾ ਫੁੱਲ ਤੇਰਾਂ ਤੇਰਾਂ।
ਰੂਟਾਵੀਟਰ ਹੈ। ਹੋਰ ਆ ਆਪਣੇ ਦਾ ਬਾਈ ਦੇਖ ਲੈ, ਮੈਂ ਕਹਿੰਦਾ ਆਪਣੇ ਜਿੰਨੀ ਹਰਾਈ ਨਹੀਂ ਕਿਧਰੇ ਹੋਣੀ ਜਿੰਨੀ।
ਦੋਹਾਂ ਪਾਸੇ ਨੂੰ ਵਾਹੀ ਹੁੰਦੀ ਉਹਦੀ, ਲੋ ਵੀ ਉਨੀ ਓ ਪੈਂਦੀ ਆ, ਲੋ ਵੀ ਉਨੀ ਓ ਪੈਂਦੀ ਆ।
ਹਾਂ, ਗਰਮੀ ਕਾ ਹਵਾ ਲੱਗਦੀ ਨਹੀਂ ਉਰੇ।
ਪਰ ਫੇਰ ਵੀ ਘੱਟ ਆ ਬਾਈ, ਘੱਟ ਆ, ਆਲੇ ਦੁਆਲੇ ਨਾਲੋਂ ਘੱਟ ਆ।
ਕਿਆ
ਮੈਂ ਕਿਹਾ, ਕਹਿੰਦਾ ਲੋ ਉਨੀ ਓ ਪੈਂਦੀ, ਮੈਂ ਕਿਹਾ ਉਹ ਲੋ ਆਪਣੇ ਨਹੀਂ ਹੈਗੀ ਇੰਨੀ।
ਇੱਧਰ ਕਿੱਥੇ ਥਾਈ ਆਹ ਵਾਡਾ
ਆਓ ਸਾਹਮਣੇ ਸੇਧ ਆਉਂਦੀ ਆ।
ਆਓ
ਹਾਂ, ਇਹਦੇ ਸਿੱਧਾ ਕਰ ਲਿਆ, ਹਾਂ ਸਿੱਧਾ ਕਰ ਲਿਆ।
ਇਹ ਘੁੰਮ ਕੇ ਇੱਧਰਲੇ ਪਾਸੇ ਵੱਧ ਗਏ ਇਹ ਪਰਲੇ ਪਾਸੇ
ਚੱਲ, ਉਹ ਤਾਂ ਜਗ੍ਹਾ ਬਣ ਬੁੰਨੀ ਮਿਲ ਲਿਓ,
ਨਾ, ਉਹ ਤਾਂ ਹੁਣ ਉਹ ਹਿਸਾਬ ਨਾਲ ਹੀ ਮਿਲ ਜੂਗੀ।
ਉਹਦਾ ਉਸ ਹਿਸਾਬ ਨਾਲ ਮਿਲ ਲਵੇ ਉਹਨੂੰ ਕਿਆ।
ਉਹ ਤਾਂ ਕੁਛ ਨਹੀਂ ਹੁਣ ਜਿਹੜੀ ਬਾਤ ਆ ਕਦੀ ਘੱਟ ਵੱਧ ਆ।
ਹਾਂ,
ਚੱਲ ਭਰੀ ਇੱਧਰ ਉੱਧਰ
ਉਹ ਰੱਸੀ ਲਿਆਈ ਹੋਰ ਇੱਕ, ਓ ਦੋ ਲਿਆਈ ਮੇਰੇ ਬਾੜੇ ਮੈਂ ਤੇ ਚੱਕ ਲਿਆ, ਅੱਥੀ ਪਈਆਂ ਮਸ਼ੀਨ ਕੋਲ, ਚੱਕ ਲਈ ਨਾ ਕੇ ਲਾ ਦੇ।
ਲਿਆਉਂਗਾ ਦੋ ਕਿ ਇੱਕ ਨਾ ਮੇਰੇ ਕੋਲ ਹੈਗੇ।
ਤੂੰ ਬਸ ਅੱਜ ਕਰ ਦੇ ਕਿਰਨ ਕਿੰਨੀ ਕਲੀਅਰ ਕਰ ਦੇ ਤੂੰ।
ਉਹ ਠੰਡਾ ਵੀ ਲਿਆਈ ਆ। ਚੱਕਦੇ ਨੇ ਹੁਣ ਨਹੀਂ ਜੁੜੋ, ਹੁਣ ਜਾਂ ਕੰਮ ਕਰਦੇ ਫਿਰ ਗੂਲ ਤਾਂ ਸਭ ਬੇਸ ਦਿਖਾਈ ਦਿੰਦਾ ਸਾਨੂੰ। ਕਿੱਥੇ ਕਾ ਨਿਸ਼ਾਨੀ ਆ
ਉਹ ਯਾਰ ਤੈਨੂੰ ਕਹੀ ਦਾ ਜਾਂਦਾ ਇੱਧਰ ਨੂੰ ਤਾਂ ਅੱਗੇ ਹਲੇ ਆ ਜਾ ਤੂੰ, ਇੱਥੇ ਤੱਕ ਆ।
ਇੱਧਰ ਤੇ ਲੈ
ਆ ਆ ਲਾਈ ਵੀ ਅਸੀਂ।
ਜਾਂ ਹੁਣ ਭਰਨੀ ਆ ਇਹ।
ਹਾਂ ਹਾਂ, ਤੂੰ ਵੜਦੇ ਸਾਰੀ ਉਹ ਵੜਦੇ ਅੱਜ।
ਇੱਧਰਲੇ ਪਾਸੇ ਤੇ ਫਾਂਟ ਲੈ ਲਾ, ਫਿਰ ਤੈਨੂੰ ਪਤਾ ਲੱਗ ਜੂ।
ਪਾ ਲਓ ਅੱਜ ਬਾਅਦ ਡੰਗਰਾਂ ਨੂੰ ਦੱਸ ਦੋ ਗਾਂ ਨੂੰ ਮੈਂ ਸਮਝਾ ਕੇ ਵੀ ਦੀਵਾਲੀ ਅੱਜ ਅੱਜੇ ਮਠਿਆਈ ਖਿਲਾ ਦੋ ਜਿਹੜੀ ਖਿਲਾਉਣੀ।
ਹੂੰ ਦੀਵਾਲੀ ਤਾਂ ਸਾਲਾ ਕੋਈ ਪਾਉਂਦਾ ਵੀ ਨਹੀਂ।
ਨਹੀਂ ਕੱਖ ਤਾਂ ਬਥੇਰੇ ਆ ਹੁਣ, ਉਹ ਹੋ ਗਿਆ ਮੇਰੇ ਦੋ ਕਿਆਰੇ, ਬਾਕੀ ਮੋਟਰ ਪਰ ਖੜੇ ਦੋ ਵਿੱਘੇ ਮੱਕੀ ਦੇ।
ਮੋਟਰ ਪਰ ਖੜੀ ਦੋ ਵਿੱਘੇ ਮੱਕੀ ਐਡੀ ਹੋ ਗਈ, ਉਹ ਵੀ ਫਿਰ ਪਕਾਉਣੀ ਨਹੀਂ, ਧੰਨ ਲਾਉਣੇ ਉਹਦੇ ਵੀ
ਹਾਂ ਬਾਕੀ ਇੱਧਰ ਹੋਰ ਹੋ ਜਾਣੀ, ਜਾਨੂ ਬਾਜਰਾ ਇੱਧਰਲਾ ਹੋ ਜਾਣਾ।
ਮੈਂ ਤਾਂ ਧਾਨਾ ਕਰਕੇ ਉਹ ਕਰਿਆ, ਮੈਂ ਵੀ ਹੁਣ ਬੱਜੀ ਪਨੀਰੀ ਹੋ ਜਾਣੀ ਚਾਰ ਪੰਜ ਸੱਤ ਦਿਨ। ਲੇਬਰ ਕੋਈ ਆ ਗਈ ਕਰ ਲਈ ਕਿ ਨਹੀਂ? ਤੈਂ ਤਾਂ ਕਰ ਲਈ ਹੋਣੀ ਕੋਈ ਲੇਬਰ ਕਰ ਲਈ ਹੋਣੀ ਕੋਈ।
ਹੈ ਨਾ ਕਿੱਥੇ ਲੇਬਰ ਹਲੇ ਹਲੇ ਤਾਂ
ਹਾਂ
ਇਹਦੇ ਪਤਾ ਆਇਆ ਨਹੀਂ, ਆਪ ਆਇਆ ਨਹੀਂ ਇਹਦੇ ਪਾ।
ਹਲੇ ਭੰਜੀ ਨੇ ਧਾਨੇ ਮੈਂ ਵੀਹ ਤਰੀਕ ਨੂੰ ਲਾਉਣੇ ਆ ਜਾਂ ਵੀਹ
ਧਾਨ ਤਾਂ ਵੀਹ ਨੂੰ ਲਾਉਣੇ ਆ, ਫਿਰ ਉਹ ਲੇਬਰ ਦਾ ਤਾਂ ਕਰ ਕੋਈ ਹੱਲ, ਲਿਆਓ ਕੋਈ ਬਿਠਾਲੇ ਲਓ।
ਆ ਜਾਣੇ ਬੰਦੇ ਆ ਜਾਣੇ।
ਹਾਂ
ਇੱਕ ਤਾਂ ਗੰਨੇ ਵਾਲੇ ਆਉਣ ਲੱਗੇ ਸਾਡੇ
ਕਿਹੜੇ ਗੰਨਾ ਹੁਣੀ ਹੁਣ ਵੀ ਹੁਣ ਵੀ ਗੰਨਾ ਵੱਢਣਾ ਤੁਸੀਂ?
ਨਦੀ ਇਹਦਾ ਵੀ ਆਉਣ ਲੱਗੇ, ਮੈਂ ਕਹਿੰਦਾ ਹੈ
ਹੁਣ ਵੀ ਗੰਨੇ ਦੀ ਪਰਚੀ ਆਈ ਤੁਹਾਨੂੰ?
ਨਹੀਂ ਨਹੀਂ
ਨਾ ਨਾ ਉਹ ਬੰਦੇ ਦਾ ਲਾਉਂਗੇ।
ਅੱਛਾ ਅੱਛਾ ਫਿਰ ਠੀਕ ਆ।
ਜਿਹੜੇ ਗੰਨੇ ਵਾਲੇ ਆ।
ਮੈਂ ਕਿਤੇ ਪਰਚੀ ਉਹ ਆ ਗਈ ਨਹੀਂ ਤੇਰੀ।
ਨਹੀਂ ਨਹੀਂ
ਉਹ ਚੱਲਦੇ ਵੀ ਐਡਵਾਂਸ ਆ ਤੁਸੀਂ ਜੱਲੇ ਦਾ ਉਧਰ
ਹਾਂ
ਨਹੀਂ ਖਬਰ ਇਕੱਲੇ ਆਗਾਂ ਦੀ ਕਿਤੇ ਭਰਨੀ ਇਹਨਾਂ ਨੇ ਪਰਚੀ, ਵੈਸੇ ਗੰਨਾ ਤਾਂ ਪਿਆ ਨਹੀਂ।
ਗੰਦਾ ਤਾਂ ਪਹਿਲੇ ਪੈਸੇ ਨਹੀਂ ਆਏ ਹਲੇ, ਭਗਵੰਤ ਮਾਨ ਸੌ ਹੀ ਗਿਆ ਯਾਰ। ਹੁਣ ਪਹਿਲਾਂ ਬਥੇਰੇ ਪੈਸੇ ਗਏ ਦੀ ਗੱਲ, ਹੁਣ ਪਾਉਂਦੇ ਨਹੀਂ।
ਪਹਿਲਾਂ ਪਹਿਲਾਂ
ਮੈਂ ਹੁਣ ਰੇਹ ਰੂ ਪਾਉਣਾ ਵੀ ਹੁਣ ਤੇ ਹੁਣ ਵੀ ਪਾ ਦੇ ਭਾਈ, ਹੈ ਕਿ ਨਹੀਂ?
ਹੋਰ ਹੁਣ ਜ਼ਰੂਰੀ ਆ।
ਹਾਂ ਹਾਂ ਭਈਏ ਵੀ ਭਈਆਂ ਨੂੰ ਵੀ ਪੈਸੇ ਦੇਣੇ ਆ ਦਵਾਈ ਦੇ।
ਤੇਰੇ ਕੋਲ ਤਾਂ ਤਾਂ ਉੱਥੇ ਛੱਡ ਕੇ ਬਿਠਾ ਲਈ ਹੋਣੀ ਲੇਬਰ ਕੋਲ, ਛੱਡ ਕੇ ਬਿਠਾ ਲਵਾਂਗਾ,
ਦੇਖਦੇ ਆ ਬਾੜੇ ਮੈਂ ਬਹੁਤ ਜਗ੍ਹਾ ਸਾਡੇ ਦਾ ਇੱਕ ਭਈਆਂ ਨੂੰ ਬਣਾ ਲੈਣਾ ਹੋਰ ਬਾੜੇ 'ਚ ਕੋਲ ਬੰਦੇ ਦਾ ਬਹੁਤ ਫਰਕ ਹੈ।
ਬਿਠਾ ਲਓ ਬਣਾ ਦੇ ਯਾਰ ਲੇਬਰ, ਲੇਬਰ ਤੋਂ ਬਿਨਾਂ ਕੰਮ ਨਹੀਂ ਹੈਗਾ।
ਹੋਰ ਇਹਨਾਂ ਨੂੰ ਚਾਹੀਦਾ ਮੀਟਰ ਚੌਵੀ ਘੰਟੇ ਵਾਲਾ ਭਈਆਂ ਨੂੰ।
ਚੌਵੀ ਘੰਟੇ ਵਾਲਾ ਮੀਟਰ। ਹਾਂ
ਜੇ ਚੌਵੀ ਘੰਟੇ ਵਾਲਾ ਮੀਟਰ ਹੈ ਫੇਰ ਠੀਕ ਖੁਸ਼ ਹੈ। ਹੁਣ ਭਈਆਂ ਪਾ ਅੱਗੇ ਤਾਂ ਕੁਛ ਨਹੀਂ ਰਹਿ ਗਿਆ, ਮੋਬਾਈਲ ਦਿੰਦਾ ਕੁਛ ਨਹੀਂ ਦਿੰਦਾ।
ਹਾਂ ਹਾਂ
ਹੁਣ ਪਰ ਇਹ ਭਈਆ ਮੋਬਾਈਲ ਹੈ।
ਅੱਡਾ ਵੀ ਮੰਗਦੇ ਆ ਪੱਕਾ।
ਹੋਰ
ਹਾਂ ਉਹ ਵੀ ਚਾਹੀਦਾ, ਬਸ ਇੱਕ ਮੀਟਰ ਚਾਹੀਦਾ।
ਮੀਟਰ ਮੀਟਰ ਦਾ ਲਵਾਤਾ ਮੈਂ, ਮੀਟਰ ਲਵਾਤਾ।
ਮੀਟਰ ਤਾਂ ਲਵਾ ਲਿਆ ਮੋਟਰ ਪਰ ਉੱਥੇ ਚੌਵੀ ਘੰਟੇ ਵਾਲਾ,
ਉਹਦਾ ਕਿਹੜੇ ਬਿੱਲ ਆਉਣਾ ਹੈ ਇੱਥੇ, ਕਿਹੜੇ ਸਾਲਾ ਇੱਕ ਬੱਲਬ ਇੱਕ ਪੱਖਾ ਹੈ, ਹੈ ਕਿ ਨਹੀਂ? ਭਗਵੰਤ ਮਾਨ ਦੀ ਸਰਕਾਰ 'ਚ ਤਾਂ ਆਉਂਦਾ ਨਹੀਂ, ਗਾਹਾਂ ਵਾਲੀ 'ਚ ਪਤਾ ਨਹੀਂ ਵੀ
ਆਹ ਜੁੰਟਾ ਹੀ ਨਹੀਂ ਪੂਰੀ ਹੋਣੀ।
ਹੋਰ ਹੋਰ ਕੰਮ ਲੋਟ ਕਰਦਾ ਤੇ ਬਿੱਲ ਤਾਂ ਦੇਣਾ ਦੁਖਦਾ ਨਹੀਂ, ਪੰਜ ਚਾਰ ਸੌ ਜਿਹੜਾ ਹਜ਼ਾਰ ਆਊਗਾ।
ਆਊਗਾ ਕਿ ਨਹੀਂ।
ਜਿਹੜੇ ਹੋਰ ਕੰਮ ਇੰਨੇ ਮਹਿੰਗਾਈ ਵਾਲਾ ਸਿਸਟਮ, ਉਹ ਕੰਮ ਔਖਾ ਨਾ।
ਉਹ ਨਹੀਂ ਸਾਲਾ ਲੋਟ ਆਉਂਦਾ,
ਆਈ ਆ ਜੀਰੀ ਨੂੰ ਕੱਟ ਨਾ ਲੱਗੇ ਆਪਣਾ ਗੰਨੇ ਦੇ ਪੈ
ਉਹ ਨਹੀਂ ਆ ਕੱਟ ਵਾਲਾ ਦਾ, ਕੱਟ ਵਾਲਾ ਸਾਲੇ ਸਾਨੂੰ ਬਿੱਲ ਤੇ ਵੀ ਜ਼ਿਆਦਾ ਪੈਂਦਾ।
ਤਾਂ ਫਿਰ ਬਿੱਲ ਤੇ ਵੀ ਜ਼ਿਆਦਾ ਪੈਂਦਾ ਹੋਣਾ ਇੰਨਾ ਇੰਨਾ ਲੱਖ।
ਮਖੌਲ ਦੀ ਗੱਲ ਨਹੀਂ, ਜਿਹੜਾ ਕੱਟ ਲੱਗਦਾ ਤਾਂ ਸਾਨੂੰ ਬਿੱਲ ਬਿੱਲ ਦੇਣਾ ਸਿਖਾ ਸਾਨੂੰ।
ਅੱਛਾ ਚਾਲੀ ਚਾਲੀ ਹਜ਼ਾਰ ਰੁਪਇਆ ਕੱਟ ਲੱਗਿਆ, ਚਾਲੀ ਹਜ਼ਾਰ ਕੱਟ ਬਿੱਲ ਕਾਹਦਾ ਆਉਣਾ?
ਉਹ ਚਾਲੀ ਹਜ਼ਾਰ ਤਾਂ ਛੋਟੇ ਜ਼ਿਮੀਂਦਾਰ ਨੂੰ ਲੱਗਿਆ,
ਹਾਂ ਬੜੇ ਨੂੰ ਤਾਂ ਲੱਖ ਲੱਖ ਤੇ ਬਾਹਰ ਲੱਗਿਆ, ਦੋ ਦੋ ਤਿੰਨ ਤਿੰਨ।
ਸਾਡੀ ਅੱਧੀ ਜੁਰੀ ਨੂੰ ਕੱਟ ਲੱਗਾ, ਅੱਧੀ ਨੂੰ ਲੱਗਿਆ ਨਹੀਂ।
ਅੱਛਾ
ਜੇ ਸਾਨੂੰ ਸਾਰੀ ਨੂੰ ਕੱਟ ਲੱਗਦਾ ਜਦ ਸਾਨੂੰ ਲੱਖ ਸਵਾ ਲੱਖ ਦਾ ਘਾਟਾ ਦਾ, ਫੇਰ ਵੀ ਸਾਨੂੰ ਚਾਲੀ ਹਜ਼ਾਰ ਦਾ ਫਰਕ ਪਿਆ।
ਹਾਂ ਅੱਛਾ ਤੇ ਤੂੰ ਬੰਟੀ ਕੋਲ ਸਿੱਟੀ ਸਾਰੀ?
ਹਾਂ ਤੁਸੀਂ ਸਿੱਟੀ ਦੀ
ਬਾਲਟੀ ਵੀ ਛੱਡਦਾ।
ਮੈਂ ਤਾਂ ਆੜ੍ਹਤੀ ਇੱਕ ਰੱਖਿਆ ਹੋਇਆ ਬਾਈ, ਆਪਾਂ ਨਹੀਂ ਹਿਲਾਉਂਦੇ ਹੈਗੇ।
ਚੱਲ ਵਧੀਆ,
ਹੋਰ ਕਿਆ ਬਥੇਰੇ ਹੁਣ ਆਉਣ ਵਾਲੇ ਨੂੰ ਅੱਠੇ ਆਉਣ ਵਾਲੇ ਵੀ ਤਾਂ ਲੱਗਿਆ ਹੀ ਆ ਯਾਰ।
ਬੱਲਾ ਚੌਰ ਨਹੀਂ ਲੱਗਿਆ ਤੂੰ। ਮੈਂ ਵੀ ਜਾਣ ਐਤਕੀ ਕਣਕ ਜੀਰੀ ਜਿਹਦੇ ਕੋਲ ਜੇ ਜੀਰੀ ਆੜਤੀ ਨੇ ਕੱਟ ਲਾਇਆ ਤਾਂ ਕਣਕ ਨਹੀਂ ਛੱਡਣੀ, ਕਣਕ ਆਪਣੀ ਮਨਪਸੰਦ ਨਾਲ ਜਿੱਥੇ ਦਿਲ ਕਰਦਾ।
ਨਾ ਨਾ ਠੀਕ ਆ, ਕਣਕ ਤਾਂ ਇੱਥੇ ਨੱਠ ਨੱਠ ਕੇ ਕਹਿੰਦੇ ਅੱਜ ਵੀ ਲਿਆਓ।
ਕਣਕ ਦਾ ਮਿੰਨਤਾਂ ਕਰਦੇ। ਹੁਣ ਮੱਕੀ ਨੂੰ ਮੈਂ ਫੋਨ ਕਰ ਰਿਹਾ, ਮੱਕੀ ਨੂੰ ਹੈਗੀ ਆ ਲਿਆਓ ਕਿਸੇ ਕੋਲ ਵੀਹ ਕੁਆਂਟਲ ਦਸ ਕੁਆਂਟਲ ਕਿਸੇ ਹੋਰ ਨੂੰ।
ਹਾਂ ਫੇਰ।
ਘੁੰਮਿਆ ਘੁੰਮਿਆ ਦੋ ਦਿਨ ਹੁਣ ਇਕੱਠੇ ਹੀ ਵੜ ਲਓ ਕੱਖ।
ਹੂੰ ਬੋਲਾ ਉੱਥੇ ਤਾਂ ਮੈਂ ਬੋਲੇ ਨੂੰ ਪੁੱਛਿਆ, ਬੋਲਾ ਸੁੰਬਰਦਾ ਫਿਰਦਾ ਮੋਟਰ ਪਰ।
ਹਾਂ
ਤਾਂ ਇੱਕੋ ਲੈ ਕੇ ਜਾਣੀ ਆ।
ਇੱਕੇ ਲਿਆਣੀ ਹੋਰ ਨਹੀਂ, ਮੈਂ ਦੋ ਤਾਂ ਮੈਸਾਂ ਐ, ਤਿੰਨ ਡੰਗਰ, ਹੋਰ ਕਿੰਨੇ ਕੁ ਲਿਆਣੀ ਹੈ?
ਬਸ ਠੀਕ
ਆਹੋ ਚਾਰੇ ਆ ਬਸ, ਮਾੜੀ ਖੁਸ਼ਬੂ ਦਿਖਾਉਣੀ ਆ ਬਸ।
ਉਹ ਤਾਂ ਸਰ ਗਿਆ ਤਾ, ਇਹਦਾ ਤੁਸੀਂ ਟੱਕਰ ਗਏ ਮੈਨੂੰ ਮੂਰੇ।
ਭੁਲੇਖਾ ਪਾਉਣਾ ਬਸ।
ਇਹਦਾ ਤੂੜੀ ਪੈਣੀ ਸੀ, ਮੈਂ ਬੋਲੇ ਨੂੰ ਪੁੱਛਿਆ ਭਈਏ ਨੂੰ, ਉਹ ਕਹਿੰਦਾ ਜੀ ਅੱਜ ਅਸੀਂ ਤਾਂ ਤੂੜੀ ਪਾਉਣੀ ਆ, ਕਹਿੰਦਾ ਪਾਣੀ ਲਾਤਾ, ਕਹਿੰਦਾ ਮੱਕੀ।
ਇਹਦਾ ਤੂੜੀ ਖਾਣੇ ਬੋਲੇ ਨੇ ਪਾਏ ਦਿੱਤੀ ਹੋਣੀ ਸਾਰੇ ਨੇ।
ਕਈ ਕਈ ਦਿਨ ਹੋ ਗਏ ਹਰਿਆਈ ਖਿਲਾਉਂਦੇ ਲਗਾਤਾਰ ਹੈ।
ਹਾਂ ਕਹਿੰਦਾ ਪਾਣੀ ਲਾਤਾ ਜੀ ਮੱਕੀ ਨੂੰ। ਇਹ ਤਾਂ ਚਾਚਾ ਟੱਕਰ ਗਿਆ ਆਪਾਂ ਨੂੰ।
ਚਾਚੇ ਦਾ ਟੱਕਰ ਨਹੀਂ ਹੈ, ਚਾਚਾ ਦਾ ਇੱਧਰ ਨੂੰ ਕਿਤੇ ਨਾ ਕਿਤੇ ਟੱਕਰੂ ਬਾਈ।
ਕੰਪੈਨ ਵਾਂਗੂ ਚਾਚਾ ਵਾ।
ਮਾਲਾ ਨੀ ਟੱਕਰੂ, ਮਰਸੂਏ ਟੱਕਰ ਜੂ, ਮਰਸੂਏ ਨਹੀਂ ਰੌਦਾ ਟੱਕਰ ਜੂ, ਰੌਦਾ ਨਹੀਂ ਮੰਡ ਟੱਕਰ ਜੂਗਾ ਬਸ।
ਰੌਦਾ ਨਹੀਂ ਮੰਡ ਟੱਕਰ ਜੂ।
ਇਹਦਾ ਟੱਕਰੂਗਾ ਹੀ ਟੱਕਰੂਗਾ ਕਿਤੇ ਨਾ ਕਿਤੇ। ਬਿੰਦਰ ਲੈ ਨਵਾਂ ਮੋਟਰਸਾਈਕਲ,
ਹੂੰ ਪਲੈਟੀਨਾ।
ਕਿਹੜਾ
ਕਹਿੰਦਾ ਨੱਬੇ ਦੀ ਐਵਰੇਜ ਦਿੰਦਾ ਦੰਦਾ ਹੋਊਗਾ ਪਲੈਟੀਨਾ।
ਹਾਂ ਪਲੈਟੀਨਾ ਦਿੰਦਾ ਬਾਈ ਨੱਬੇ ਦੀ? ਨਹੀਂ ਯਾਰ ਹੁਣ ਕਿੱਥੇ,
ਹੁਣ ਤਾਂ ਇੰਜੈਕਟਰ ਆ,
ਕਹਿੰਦਾ ਮੈਂ ਭਰਿਆ ਹਾਈਬ੍ਰਿਡ ਹੈ ਕਿ ਕਹਿੰਦਾ ਨੱਬੇ ਦੀ ਦਿੱਤੀ ਪਚਾਨਵੇਂ ਦੀ।
ਪਤਾ ਨਹੀਂ ਬਾਈ,
ਕੁਛ ਨਹੀਂ ਕਹਿ ਸਕਦੇ।
ਹਾਂ ਤਾਂ ਆਹ ਡੇਢ ਸੌ ਹੀ ਦੰਦਾ ਜਿਹੜਾ ਉਹ ਪਰਲੀ ਸਾਈਡ ਖੜਾ, ਆਹ ਪਰਲੀ ਸਾਈਡ।
ਲੈ ਕਿਹੜਾ
ਕਹਿਣੇ ਦੀ ਗੱਲ ਆ ਉਹ ਤਾਂ।
ਕਹਿਣੇ ਦੀ ਗੱਲ ਹੈ ਆ, ਮੇਰੇ ਵਾਲਾ ਸਾਲਾ ਵੀਹ ਦੀ ਦਿੰਦਾ,
ਲੈ ਮੈਂ ਵੀ ਤਾਂ ਮੂੰਹ ਹਿਲਾਇਆ।
ਵੀਹ ਦੀ ਦਿੰਦਾ ਆ ਖੜਾ ਹੈ। ਦੋ ਸੌ ਦਾ ਦੂਏ ਦਿਨ ਪਾਉਣਾ ਪੈਂਦਾ ਆ, ਲੋਕਲ ਚੱਲਦਾ ਕਿਤੇ ਲੰਬਾ ਜਾਂਦਾ ਨਹੀਂ ਇਹ।
ਇਹ ਸਾਲਾ ਬੋਲਟ ਨਾਲੋਂ ਵੀ ਮਹਿੰਗਾ ਪੈਂਦਾ ਸਪਲੈਂਡਰ ਆਹ, ਇਹਦੇ ਨਾਲੋਂ ਬੋਲਟ ਵੱਧ ਦਿੰਦਾ ਹਾਲੇ,
ਹੈਂ ਹੋਰ
ਹੈਗਾ ਸਹੀ ਹੈ ਤੇਰੀ ਬੋਲਟ ਆ, ਬੋਲ ਐਕਟਿਵਾ ਬੋਲਟ ਸਪਲੈਂਡਰ ਤਿੰਨੇ ਇੱਕੋ ਚੀਜ਼ ਆ।
ਬਰਾਬਰ ਹੈ ਜਮਾ ਇਹ ਨਾ।
ਐਕਟਿਵਾ ਵੀ ਇੰਨੀ ਕਿ ਦਿੰਦੀ ਆ।
ਐਕਟਿਵਾ ਵੀ ਇੰਨੀ ਕੇ ਪੈਂਤੀ ਚਾਲੀ ਪੰਤਾਲੀ, ਇੰਨਾ ਕੇ ਬੋਲਟ ਆ, ਇੰਨਾ ਕੇ ਸਪਲੈਂਡਰ।
ਉਹ ਚੱਲ ਉਹਦਾ ਉਹਦਾ ਫਾਇਦਾ ਤਾਂ ਹੈਗਾ ਸਾਲਾ, ਉਹਦਾ ਸਮਾਨ ਤਾਂ ਰੱਖਣ
ਐ ਵਿੱਚ ਪੰਜ ਸੌ ਦਾ ਮੁੱਕਦਾ ਨਹੀਂ ਹੈਗਾ।
ਬਸ ਚਾਚੇ ਮੁੜਿਆ ਹੀ ਇੱਧਰ ਨੂੰ, ਆਹੀ ਆ ਬਸ।
ਦੀ ਮੌਜ ਆ। ਕਿੱਥੇ ਗਾ
ਆ ਜਾ ਆ ਜਾ ਮੁੜਿਆ ਬਸ, ਆਇਓ ਆਇਓ ਆਇਓ।
ਆਇਓ, ਕਿੰਨੀ ਵੀ ਗਾਉਣੀ ਲਿਆ ਬਸ
ਹਾਂ ਹਾਂ ਇੱਧਰ ਨੂੰ ਹੋ ਰਿਹਾ ਬਸ, ਠੀਕ ਆ।
ਦੱਸ ਦੀ ਹੁਣ ਤਾਰ
ਆਉਣ ਦੇ ਫਾਂਟ ਕਟਰ ਲੱਗਿਆ ਪਿਆ।
ਵੀ ਕਿੱਥੇ ਬਣਾਉਣਾ ਭਾਈ।
ਐ ਚ ਤਾਂ ਕਹਿੰਦਾ ਦੋ ਸੌ ਦਾ ਪਵਾਲਾ ਹੈ ਨਹੀਂ, ਦੋ ਸੌ ਦਾ ਪਵਾਲਾ ਹੈ ਨਹੀਂ।
ਹਾਂ
ਰੋਜ਼ ਹੀ ਪੈਂਦਾ ਦੋ ਸੌ, ਮੇਰੇ ਵਾਲਾ ਵੀ ਦੋ ਸੌ ਦਾ ਹੀ ਖਾਂਦਾ ਰੋਜ਼।
ਆਪਾਂ ਨੇ ਸੁੱਖ ਭਾਲਿਆ ਪਿਆ ਸਾਈਕਲ ਛੱਡ ਕੇ ਆਪਾਂ ਨੇ, ਜਿਹੜੀ ਗੱਲ ਹੈ ਸਾਈਕਲ ਦੇ
ਸਾਲਾ ਇੱਕ ਪਤਾ ਨਹੀਂ ਕਿਆ ਚੱਕਰ ਇਹਦਾ, ਪਤਾ ਨਹੀਂ ਧੁੱਪ 'ਚ ਸਾਲਾ ਉੱਡ ਜਾਂਦਾ ਇਹਦਾ। ਇੱਕ ਦਿਨ ਖੜਾ ਦੇ ਇਹਨੂੰ, ਸੌ ਦਾ ਪਾ ਕੇ ਖੜਾ ਜਾਏ ਦੋ ਸੌ ਦਾ, ਮੁੜ ਕੇ ਲੱਭਣਾ ਹੀ ਨਹੀਂ।
ਜਿੱਥੇ ਮਰਜੀ ਜਾਣਾ ਤਾਂ ਹੈ ਬਈ। ਹੈਲੋ, ਜੈ ਹੁਣ ਆ ਮੋਟਰ ਆਪਣੀ ਦੂਰ ਅੱਗੇ ਤੁਰ ਕੇ ਆਉਂਦੇ, ਹੁਣ ਥੋੜਾ ਮੋਟਰਸਾਈਕਲ ਚੱਕਣਾ ਅਗਲੇ ਨੇ।
ਨਹੀਂ ਹੁਣ ਨਹੀਂ, ਪੰਜ ਛੇ ਗੇੜੇ ਮੋਟਰਸਾਈਕਲ ਦੇ
ਜੇ ਨੱਕਾ ਵੱਢਣ ਜਾਣਾ ਚੱਲ ਮੋਟਰਸਾਈਕਲ ਖੇਤ ਮਾ, ਜੇ ਰੋਟੀ ਲੈਣ ਜਾਣਾ ਚੱਲ ਮੋਟਰਸਾਈਕਲ ਖੇਤ ਮਾ।
ਅੱਛਾ ਸਭ ਤੋਂ ਵੱਧ ਚਲਾਉਂਦਾ ਕੌਣ ਆ ਮੋਟਰਸਾਈਕਲ
ਏਦਾਂ ਹੀ ਆ।
ਮੈਂ
ਫੇਰ?
ਕਹਿੰਦਾ ਮੈਂ
ਉਹ ਫਿਰ ਜੇ ਮੈਂ ਨਾ ਚਲਾਵਾਂ ਮੇਰਾ ਕੰਮ ਨਹੀਂ ਲੋਟ ਆਉਂਦਾ ਥੋੜਾ। ਹਾਂ
ਕਿਹੜੇ ਇੱਕ ਮੋਟਰ ਦੇਖਣੀ ਉਹਨੇ।
ਹਾਂ ਚਾਰ ਮੋਟਰ ਮੈਂ ਸਵੇਰੇ ਘੁੰਮਣਾ ਪੈਂਦਾ ਮੈਨੂੰ।
ਬੂਟੇ ਲਾਈ ਕਰਨ ਵੀ ਗਾਹ ਨੂੰ ਤੇਰਾਂ ਤੇਰਾਂ ਪਰ, ਤੇਰਾਂ ਤੇਰਾਂ ਪਰ ਪਪੂਲਰ,
ਹੈ।
ਹਾਂ, ਪਟਾ ਕੇ ਨਾ ਸਵਾਰ ਕੇ ਵਧੀਆ ਨਸਲ ਦੇ ਬੂਟੇ ਲਾਵਾਂਗੇ।
ਤੇਰਾਂ ਤੇਰਾਂ ਪਰ ਬੂਟਾ ਚਾਹੇ ਨੌ ਨੰਬਰ ਲਾ ਦੀ, ਦਸ ਵੀ ਨਾ ਲਾਈ।
ਨੌ ਠੀਕ ਆ ਨੰਬਰ ਬਸ, ਦਸ ਨੰਬਰ, ਨੌ ਨੰਬਰ, ਗਿਆਰਾਂ ਨੰਬਰ ਬੂਟਾ ਟੁੱਟਦਾ ਬਹੁਤ ਉੱਪਰ ਤੇ ਹਨੇਰੀ ਆ।
ਤੇ ਜਿਹੜਾ ਤੇਰਾਂ ਆਇਆ ਇਹ ਗਿਆਰਾਂ, ਤੇਰਾਂ ਇਹ ਗਿਆਰਾਂ, ਉਹ ਨਹੀਂ ਵਧੀਆ ਹੈਗਾ, ਉਹ ਤਾਂ ਮੈਂ ਫੇਲ ਕਰੀ ਆ।
ਹਾਂ, ਟੁੱਟਦਾ ਟੁੱਟਦਾ ਉਹ।
ਹਾਂ, ਇਹਦੇ ਨਾਲੋਂ ਨੌ ਠੀਕ ਆ।
ਉਹ ਮੇਰੀ ਪਾ ਦੇ ਸਾਲਾ, ਮੋਟਰਸਾਈਕਲ ਸਟਾਰਟ ਕਰਕੇ ਖੜ ਕੇ ਤੂੰ
ਉਹ ਆਉਣਾ ਇੱਕ ਸਾਡੀ ਹੋਰ ਆ ਹਲੇ, ਇੱਕ ਸਾਡੀ ਹੋਰ ਆ।
ਮੇਰਾ ਸਾਲਾ ਇੰਜਣ ਹੋ ਗਿਆ ਇੱਧਰ ਭੈਣ ਗਰਮੀ ਆ ਕੇ।
ਇਹ ਕੱਚਾ ਧੂਆ ਮਾਰਨ ਲੱਗ ਗਿਆ।
ਹਾਂ,
ਤੂੜੀ ਦਾ ਜਿੰਨਾ ਪਸੀਨਾ ਨਿਕਲੇ ਵਧੀਆ।
ਪਸੀਨਾ ਤਾਂ ਰੋਜ਼ਾ ਨਿਕਲਦਾ ਸਾਲਾ ਤੁਸੀਂ ਕੱਢੋ।
ਉਹ ਤਾਂ ਇਹਦਾ ਰੋਜ਼ੇ ਕੱਢਦਾ, ਇਹਦੀ ਨਾ ਗੱਲ ਕਰ। ਆ ਕੱਪ ਆ
ਹਾਂ, ਮੇਰਾ ਰੋਜ਼ਾ ਨਿਕਲਦਾ ਇੰਨਾ, ਇਹ ਹੁਣ ਤੀਹ ਵਾਰ ਨਿਕਲਦਾ ਤੀਏ ਪੈਸੇ ਇੰਨਾ
ਹਾਂ,
ਹੁੰਦਾ ਹੀ ਨਹੀਂ।
ਦੇਖੀ ਬੂਟੀ ਨਾ ਪਾ ਦੀ ਵਿੱਚ ਹੁਣ ਕਿਤੇ
ਕਟਰ ਲੱਗਿਆ ਹੋਇਆ।
ਕਟਰ ਲੱਗਿਆ ਹੋਵੇ ਤਾਂ ਬੂਟੀ ਪਾ ਦੇਵੇ ਵਿੱਚ।
ਲੈ ਭਾਈ
ਲੈ ਵੀ ਮਾਰਿਆ ਫਾਟ ਕੇ।
ਦੇਖ ਲੈ, ਉਹ ਉੱਥੇ ਤੇ ਆਇਆ, ਗਰਮੀ ਵੀ ਦੇਖ ਲੈ
ਸਹੀ ਗੱਲ ਆ ਤਾਂ। ਸਪੀਡ ਬਹੁਤ ਆ ਵੱਢਣ ਦੀ, ਸਪੀਡ ਬਹੁਤ ਆ।
ਹੈ। ਸਪੀਡ ਦਾ ਜਮਾ ਗੱਲਾਂ ਕਰੀ ਗਿਆ ਵਿੱਚ, ਨਹੀਂ ਤਾਂ ਤਾਂ ਮੈਂ ਅੱਧਾ ਟਾਈਮ ਲਾਉਣਾ ਤਾਂ, ਅੱਧਾ ਟਾਈਮ ਯਾਰ ਵਾਹ, ਅੱਧਾ ਟਾਈਮ ਜਿੰਨਾ ਹੁਣ ਲੱਗਿਆ ਇਹ ਤਾਂ ਅੱਧਾ ਟਾਈਮ ਲਾਉਣਾ ਤਾਂ, ਪਤਾ ਗੱਲਾਂ 'ਚ ਹੋ ਗਿਆ ਕੰਮ ਇੰਨਾ।
ਹਾਂ, ਨਹੀਂ ਪਤਾ ਤਾਂ ਹੀ ਨਹੀਂ ਪਤਾ ਲੱਗਿਆ ਤੈਨੂੰ। ਅੱਛਾ।
ਚੱਲ ਫੇਰ ਪਾਸ ਚੱਲੀਏ।
ਚੱਲ ਚੱਲੀਏ ਫਿਰ,
ਰੱਸੀਆਂ ਲਈ ਗਿਆ, ਚਲੀ ਜਾਊਂਗੇ ਘਰ ਤੇ ਇਹ। ਲੈ ਆਪਣੀ ਢੋਈ ਆ, ਮੈਂ ਚੱਲਿਆ ਆਪਣਾ। ਠੀਕ ਨਹੀਂ ਬਾਈ?
ਤੂੰ ਆਪਣੀ ਪਾ ਆਪਣੀ ਲੈ ਜਾ, ਅਸੀਂ ਆਪੇ ਲੈ ਜੂਗੇ।
ਆ ਮੈਂ ਚੱਲਿਆ ਆਪਣਾ ਆ ਸਾਲੀ।
ਠੀਕ ਆ।